ਬਣਾ ਲਓ ਬਈ। ਹੁਣ ਥੱਕ ਨਾ ਜਾਇਓ, ਸਾਡਾ ਟਰੈਕਟਰ ਵੀ ਥੱਕਦਾ ਹੈਗਾ, ਬੋਲੀਆਂ ਬਾਬਾ ਨਾ ਥੱਕ ਜਾਣਾ।
ਬਾਓ ਬੋਲੀ
ਬੋਲੀਆਂ ਬਾਬਾ ਨਾ ਥੱਕ ਜਾਣਾ।
ਬਾਓ ਫੁੱਫੜ ਦੇ ਬੋਲੀ।
ਹੋਰਾਂ ਨੇ ਪੀਤੀ ਗਲਾਸਾਂ ਨਾਲ, ਫੁੱਫੜ ਨੇ ਪੀਤੀ ਬਾਟੇ ਨਾਲ।
ਚੜ ਗਈ ਓਏ, ਛੁਆਤੇ ਨਾਲ ਚੜ ਗਈ ਓਏ।
ਖੜ ਜਾ।
ਹੁਣ ਦੇਖਿਓ।
ਫੇਰਾ ਲਾਊਗਾ ਹੁਣ।
ਹੇਕ ਲਾਊਗਾ, ਹੇਕ।
ਬਸ।
ਕਾਲਿਆ ਹਿਰਨਾ, ਪੀਲਿਆ ਹਿਰਨਾ, ਤੇਰੇ ਸਿੰਘਾਂ ਤੇ ਕੀ ਕੁਛ ਲਿਖਿਆ? ਚਿੱਟੇ ਤੇ
ਕਹਿੰਦੀ ਜਾਓ ਜਾਓ।
ਬਾਰੀ ਬਰਸੀ ਖੱਟਣ ਗਿਆ ਸੀ। ਬੱਲੇ ਬੱਲੇ।
ਦੁਬਾਰਾ ਬਾਰੀ, ਦੁਬਾਰਾ।
ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ। ਮੰਗੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮਣੀ ਵੇਖੀ। ਕਹਿੰਦਾ ਮੈਂ ਨੀ ਕੁੜਮਣੀ ਵੇਖੀ। ਮੰਗੇ ਦਾ ਡੈਡੀ ਰੁੱਸਿਆ ਫਿਰੇ।
Very good.
ਕੱਲ੍ਹ ਨੂੰ ਬਾਬਾ।
ਚੱਕਰ ਨਹੀਂ। ਬੋਲੀਆਂ ਪਾਉਣ ਤੇ ਕੱਲ੍ਹ ਨੂੰ।
ਤੇਰੇ ਖੱਟੇ ਮਿੱਠੇ ਪਾਨ, ਕਦੇ ਨਾ ਖਾਧੇ ਤੇਰੇ ਰਸ। ਬਾਬਾ ਜੀ ਦਾ ਯਾਰ ਮਾਂ ਵਿੱਚ।
ਉਰੇ ਹੋ, ਚਾਨਣਾ, ਚਾਨਣੇ ਹੋ। ਮਾਸੀ, ਚਾਨਣੇ ਚ ਹੋ ਜਾਓ ਤੇ ਸਾਫ਼ ਆਊਗੀ ਵੀਡੀਓ, ਇੱਥੇ ਕਰ ਲਓ।
ਇੱਧਰ ਆ ਜਾ ਮਾੜਾ।
ਚਾਨਣੇ ਚਾਨਣਾ ਹੋਊਗਾ, ਚਾਨਣੇ। ਚਾਨਣੇ ਚ।
ਹਾਂ।
ਇੱਥੇ ਆ ਜਾਓ, ਉਰੇ ਆਓ, ਉਰੇ।
ਚੱਲਣੀ ਚਾਹੀਦੀ ਹੈ ਚੈਨਲ ਤੇ।
ਮਾਈਕ ਚੱਕ ਲਿਆਊ, ਮੈਂ ਤਾਂ ਕਹਿਣੀ ਆ ਆਪਣੇ ਵਾਲਾ। ਕਿੱਥੇ ਰੱਖਿਆ ਤੀ? ਆ ਮਾਈਕ ਫੜਾ ਸਾਹਿਬ। ਚੱਲ ਨੀ ਬੋਲੀ ਪਾ ਦੇ। ਲੱਡੂ ਖਾਧੇ ਵੀ ਬਥੇਰੇ।
ਅੱਜ ਨਹੀਂ ਸਹੀ, ਕੱਲ੍ਹ ਵਾਸਤੇ ਨਹੀਂ ਹੋ, ਅੱਜ ਸਰੀਰ ਨਹੀਂ।
ਜੇ ਤੇਰੇ ਜਰਮੀ ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ।
ਮੈਂ ਪਾਵਾਂ ਨੱਚ ਦੇ ਵਿੱਚ ਤੂੰ ਬੋਲੀ, ਮੈਂ ਪਾਵਾਂ ਨੱਚ ਦੇ ਵਿੱਚ ਤੂੰ।
ਇਹ ਕੱਟ ਨਾ ਫੜੇ
ਮੈਂ ਛੇਤੀ ਜਾਣਾ।
ਮੇਰੇ ਵੀਰ ਦਾ ਵਿਆਹ ਨੀ ਮੈਂ ਛੇਤੀ ਜਾਣਾ, ਮੇਰੇ ਵੀਰ ਦਾ ਵਿਆਹ ਨੀ ਮੈਂ ਛੇਤੀ ਜਾਣਾ।
ਨੀ ਆ ਉੱਡੜਾ ਕਬੂਤਰ ਆਇਆ ਨੀ ਉੱਡੜਾ।
ਜੀਜਾ ਲੱਕ ਨੂੰ ਕੁੜਕਦਾ ਆ, ਜੀਜਾ ਲੱਕ ਨੂੰ ਕੁੜਕਦਾ ਆ, ਮੇਰੇ ਦਾ
ਪਰਮਜੀਤ ਦੀ ਵਾਰੀ ਰਹਿ ਗਈ।
ਨੀ ਜੇ ਪਾ ਦੇ ਬੋਲੀਆਂ।
ਚੱਲ।
ਮੱਝਾਂ ਚਾਰਦਾ ਮੱਝਾਂ ਬੇਬੀ ਨਾ ਬਾਪੂ ਕੱਲਾ ਮੱਝਾਂ ਚਾਰਦਾ।
ਮੰਗੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ
ਨੀ ਜਾ ਪਾ ਦੇ
ਮੈਂ ਬਾਈ ਹਰ ਕੌੜ ਹੋ।
ਇਧਰ। ਸਮੇਂ ਗੁਰਾਂ ਦੇ ਕੁੜੀਆਂ, ਉਹ ਵੀ ਦਸਵੇਂ ਗੁਰਾਂ ਦੇ ਲਾਲ ਕੁੜੀਆਂ।
ਬੋਲੀ ਆ ਗਈ ਬੋਲੀ।
ਮੇਰਾ ਵੀਰਾ ਕੁੜੀਆਂ,
ਦਸਵੇਂ ਗੁਰਾਂ ਦਾ ਸਿੱਖ ਕੁੜੀਆਂ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਆਂ, ਵੀ ਦਸਵੇਂ ਗੁਰਾਂ ਦਾ ਸਿੱਖ। ਚੜ ਗਈ ਓਏ ਸ਼ਰਾਟੇ ਨਾਲ, ਚੜ ਗਈ ਓਏ ਸ਼ਰਾਟੇ ਨਾਲ, ਚੜ ਗਈ ਓਏ ਸ਼ਰਾਟੇ ਨਾਲ। ਬਾਗ ਜਾ ਵਿੱਚੇ।
ਬੋਲੀ ਬੋਲੀ ਪੈ ਜਾਂਦਾ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੁੱਕੜ, ਭੰਗੜਾ ਤਾਂ ਸੱਜਦਾ ਜੇ ਨੱਚੇ
ਨਹੀਂ ਨੱਚੇ ਮੁੰਡੇ ਦਾ ਫੁੱਫੜ, ਨੱਚੇ ਮੁੰਡੇ ਦਾ ਫੁੱਫੜ।
ਭੰਗੜਾ ਤਾਂ ਸੱਜਦਾ।
ਬਸ ਤੂੰ ਰਹਿਣ ਦੇ। ਹਾਏ ਦਾ ਮੂੰਹ ਮੈਂ ਪਾਵਾਂ ਨੱਚ ਦੇ ਵਿੱਚ ਤੂੰ ਨੀ ਬੋਲੀ ਮੈਂ ਪਾਵਾਂ।
ਬੋਲੀ ਦਾ ਪਾ
ਇੱਕ ਤਾਂ ਬਣਦੀ ਨਾ, ਇੱਕ।
ਮੇਰੇ ਮੁੰਡੇ ਦਾ।
ਉਹਦਾ ਚਕਾ ਦਾਂਗੇ, ਮਾੜਾ ਜਿਹਾ ਹੌਸਲਾ ਹੀ ਚਾਹੀਦਾ ਆਪਾਂ ਮਗਰਲੇ ਤਾਂ ਹੀ ਚੱਕ ਚੱਕ।
ਚੱਲ ਲੱਡੂ ਖਾ ਦੇ ਫਿਰ ਪਾ।
ਉਹ ਭਾਈ ਮਿਸ ਕਰਤਾ, ਦੋ ਬੋਲੀਆਂ ਲਗਾ
ਚੱਲ ਆਪਾਂ ਪਾਉਨੇ ਆ। ਤੇਰਾ ਜਾ ਨੱਚ ਲਾ ਦੇਣਾ, ਭੱਜ ਜਾ।
ਇਹਦੇ ਡੈਡੀ ਵਾਲੀ
ਚੱਲ ਪਾ ਪਾ ਦੇ ਪੁੱਤ।
ਮਮਾ ਚਲੋ। ਵਾਰੀ ਵਰਸੀ ਖਟਣ
ਗਿਆ ਸੀ ਖਰੀ ਵਰਸ ਕੀ
ਖਟਣ ਗਿਆ ਸੀ, ਖਟ ਕੇ ਲਿਆਂਦਾ ਆੜੂ, ਖਟ ਕੇ ਲਿਆਂਦਾ ਆੜੂ, ਭੂਆ ਐਸ਼ ਕਰੇ।
ਚੱਲ ਖੜ ਜਾ, ਚੱਲ ਚਲੋ।
ਵਾਰੀ ਵਰਸੀ ਖਟਣ ਗਿਆ ਸੀ, ਵਾਰੀ ਵਰਸੀ ਖਟਣ ਗਿਆ ਸੀ, ਖਟ ਕੇ ਲਿਆਂਦਾ ਪੀਪਾ, ਗਵਾਂਢੀਆਂ ਦੀ ਬਹੂ ਭੱਜ ਗਈ।
ਚੱਲ ਹੁਣ ਤੂੰ ਪਾ ਦੇ। ਸਹਿ ਵਾਂਗੂ ਪਾ, ਉੱਥੇ ਖੜ।
ਆ ਮੰਗੇ ਵਾਲੀ ਦੁਬਾਰਾ।
ਇੱਥੇ ਖੜ ਕੇ ਪਾ। ਚੱਲ ਪਾ ਦੇ। ਬਾਰੀ ਵਰਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ।
ਖਟਣ ਗਿਆ ਸੀ, ਵਾਰੀ ਵਰਸੀ ਖਟਣ ਗਿਆ ਸੀ, ਖਟ ਕੇ ਲਿਆਂਦਾ ਆੜੂ, ਖਟ ਕੇ ਲਿਆਂਦਾ
ਆੜੂ। ਅਸ਼ਕਰੇ ਫੁੱਫੜ ਲਾਵੇ ਝਾੜੂ, ਅਸ਼ਕਰੇ ਫੁੱਫੜ ਲਾਵੇ ਝਾੜੂ, ਅਸ਼ਕਰੇ ਫੁੱਫੜ ਲਾਵੇ ਝਾੜੂ।
ਐਸ਼ ਕਰੇ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਬੱਲੇ ਬੱਲੇ ਓਏ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ, ਭੰਗੜਾ। ਓਏ ਨਾ ਨਾ ਬੋਲ ਦੁਬਾਰਾ, ਕੱਟ, ਸਕਿਪ ਕਰੀ, ਸਕਿਪ ਸਕਿਪ। ਉਲਝ ਜਾਏਗਾ, ਉਲਝ ਜਾਏਗਾ।
ਚਲੋ।
ਓਏ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਖੇਸੀ, ਮੰਗੇ ਦਾ ਡੈਡੀ ਰੁੱਸਿਆ ਫਿਰੇ, ਕਹਿੰਦਾ ਮੈਂ ਨੀ ਕੁੜਮਣੀ ਦੇਖੀ। ਓਏ ਇੰਨੇ ਚ ਭੁੱਲ ਜਾਂਦਾ ਬੰਦਾ, ਹੋ ਜਾਂਦਾ ਯਾਰ, ਹੁਣ ਇੰਜੋਏ ਦਾ ਟਾਈਮ ਮਿਕਸ ਹੋ ਗਿਆ ਸਾਰੀਆਂ।
ਹਰੀਆਂ ਕੁੜਤੀਆਂ ਘੱਗਰੇ ਕਿਰਮਚੀ, ਉਤਲੇ ਬਦਾਮੀ ਚਾਹੀਏ, ਰੰਗੇ ਕਾਲੇ ਤੋਂ ਤੌੜਾ ਨੱਚ ਕਮਾਈਏ, ਰੰਗੇ ਕਾਲੇ ਤੋਂ ਤੌੜਾ ਨੱਚ
ਨਹੀਂ ਜੋ ਪਾ ਦੇ ਗਿੱਜ ਗਈ ਪੀਜ਼ੇ ਤੇ।
ਪਾਸੇ ਟੋਬਾ ਨੀ, ਟੋਬੇ ਦੇ ਇੱਕ ਸਾਲ ਸੁਣੀਦਾ, ਓ ਬੱਲੇ, ਟੋਬੇ ਦੇ ਇੱਕ ਸਾਲ ਸੁਣੀਦਾ, ਨੀ ਸੋਭਾ ਨੀ ਆਉਂਦੀ ਜਾਂਦੀ ਨੂੰ
ਚੁਕਾਉਂਦਾ।
ਤੇਰਾ ਗਾਣਾ ਮੈਂ ਲਗਾ ਲਾ ਦੂੰਗੀ, ਕੋਈ ਗੱਲ ਨਹੀਂ।
ਸਹੀ ਆ ਗੱਲ ਬਈ। ਹਾਂ, ਬਾ ਲਾਈਵ ਸਹੀ ਆ, ਇਹ ਤਾਂ ਮੰਨ ਗਏ।
ਦਮ ਚੜ ਰਿਹਾ ਸਾਨੂੰ, ਪਹਿਲੇ ਡਾਂਸ ਤੇ ਲਾਤੀਆਂ ਸੀ, ਪਹਿਲਾਂ ਬੋਲੀਆਂ ਤੇ ਲਾਉਣੀਆਂ ਤੇ।
ਅੱਜ ਵਾਲੀ ਇਹਦਾ ਪ੍ਰੈਕਟਿਸ ਅੱਜ, ਹਾਂ, ਕੱਲ ਵਾਲੀ ਅੱਜ ਪ੍ਰੈਕਟਿਸ ਕਰ।
ਰਿਹਰਸਲ ਚੱਲ ਰਹੀ ਹੈ।
ਹਾਂ, ਰਿਹਰਸਲ ਆ ਇਹਦਾ।
ਕੱਲ ਨੂੰ ਨਾਨਕਿਆਂ ਦੇ ਦਾਦਕਿਆਂ ਦਾ ਮੁਕਾਬਲਾ ਹੋਊਗਾ।
ਹਾਂ, ਲਾਈਵ, ਹਾਂ।
ਉਹਦਾ ਕੱਲ ਨੂੰ ਪਤਾ ਲੱਗ ਜੂ।
ਓਏ, ਪਹਿਲੀ ਨਹੀਂ ਆਪਾਂ ਉਹ ਕਰਦੇ ਹੈਗੇ, ਤਾਂ ਪਤਾ ਨਹੀਂ ਲੱਗਦਾ ਟਾਈਮ ਦਾ।
ਪ੍ਰੈਕਟਿਸ ਕਰ ਲਓ ਅੱਜ।
ਹਾਂ, ਪ੍ਰੈਕਟਿਸ ਅੱਜ ਟਾਈਮ ਖੁੱਲਾ। ਬੋਲੀ ਚੱਕਿਆ ਕਰੋ ਹਰਪ੍ਰੀਤ, ਤੁਸੀਂ ਬੋਲੀ ਨਹੀਂ ਚੱਕਦੇ, ਤਾਂ ਕਰਕੇ ਫਿਰ ਉਹ ਜੋਸ਼ ਜਿਹਾ ਨਹੀਂ ਬਣਦਾ। ਜਿਹੜਾ ਚੱਕ ਲੇ ਇੰਨੇ ਚ ਹਨਾ ਫਰਕ ਆ ਹੋਰ।
ਅੰਗੂਰ ਭਰ ਦੇ ਮਾੜਾ ਜਿਹਾ।
ਬੈਲਦਾ ਨੀ ਤੇਰੀ ਮੁੱਛ ਤੇ ਹਵੇਲੀ ਜਾਂ ਤੂੰ ਨੱਚ ਲਾ।
ਇਹਨਾਂ ਨਾਲ ਚਲਾਉਣਾ।
ਆ ਤੇਰਾ ਤਾਂ ਬੰਦਾ ਫੋਨ ਆ।
ਕਰੀ ਆਪਾਂ ਲੋਕਾਂ
ਕਰਾਂਗੇ।
ਦਾਰਾਂ ਦੇ ਦਰਵਾਜ਼ੇ
ਦਾ ਕੁੱਤੀ ਦਾ।
ਕਣਕਾਂ ਦੇ ਬੇ ਵੀ ਵਾਲਿਆ ਮੂਵੀ ਸੈੱਟ ਬਣਾਈ ਵੇ ਭਾਈ ਮੂਵੀ ਵਾਲਿਆ।
ਗਿੱਧਾ ਤਾਂ ਪਾਉਂਦੀਆਂ ਨੇ।
ਦੇਖ ਲੈ ਕਿੱਥੇ ਸਿੱਟ ਗਿਆ ਕਾਲੀ ਆਏ ਹਾਏ ਗੱਲ।
ਮੇਰੇ ਮੇਰੇ ਕੋਲ ਤਾਂ ਪਾਉਂਦੀਆਂ।
ਉਹ ਗੋਲ ਗੱਪੇ ਆ ਗਈ ਵੇ ਗੋਲ ਗੱਪਾ।
ਕੱਲ ਵਾਲੀ ਰੇਸਲ ਚੱਲ ਰਹੀ ਹੈ। ਕੱਲ ਵਾਸਤੇ
ਅਭਿਆਸ ਜਾਰੀ ਹੈ, ਅਭਿਆਸ ਜਾਰੀ ਹੈ।
ਕੱਲ ਨੂੰ ਇਹਨਾਂ ਨੂੰ ਇੱਕ ਨਹੀਂ ਆਉਣੀ ਨਾਲੇ।
ਮੰਮੀ ਆ ਗਈ। ਮੈਂ ਗਈ ਸੀ ਮੇਲੇ, ਚੰਨੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ, ਚੰਨੂ ਮਗਰੇ ਮਗਰੇ ਆ ਗਿਆ। ਮੈਂ ਖਾਤੇ ਗੋਲ ਗੱਪੇ, ਉਹ ਰਸਗੁੱਲਾ ਖਾ ਗਿਆ। ਖਾਤੇ ਗੋਲ ਗੱਪੇ, ਉਹ ਰਸਗੁੱਲਾ ਖਾ ਗਿਆ। ਫੇਰ ਕੀ ਹੋਇਆ?
ਫੇਰ ਕੀ ਹੋਇਆ?
ਰਸਗੁੱਲਾ ਖਾਲੇ ਵਿੱਚ ਫਸ ਗਿਆ।
ਨੀ ਸੰਗ ਵਿੱਚ ਸਗਿਆ ਨੀ, ਸੰਗ ਸਗਿਆ ਨੀ।
ਜਿਸ ਨੀਜ ਦਾ ਦਾਦਾ ਦਾਦੀ ਗਏ
ਯਾਰ ਹਾਂ ਭਾਈ ਹਾਂ।
ਉੱਥੇ ਭਾਈ ਬਾਜ਼ਾਰ ਚ ਤਾਂ ਫਿਰੀ ਗਈ, ਫਿਰੀ ਗਈ। ਆ ਵੀ ਖਾਣਾ, ਕਹਿੰਦੀ ਮੈਂ ਤਾਂ ਆ ਵੀ ਖਾਣਾ। ਉਹ ਕਹਿੰਦਾ ਚੱਲ ਘਰ ਨੂੰ ਚੱਲੀਏ। ਨਹੀਂ ਭਾਈ, ਉਹ ਤਾਂ ਕਹਿੰਦਾ ਦੁਕਾਨ ਤੇ ਬਹਿ ਗਿਆ, ਪਤਾ ਨਹੀਂ ਕਿੱਧਰ ਭੱਗ ਗਈ। ਉਹ ਕਹਿੰਦਾ ਗਈ ਯਾਰ ਗਈ।
ਮੋੜੀ ਯਾਰ ਮੋੜੀ, ਗਈ ਯਾਰ ਗਈ,
ਗਈ ਮੋੜੀ ਯਾਰ ਮੋੜੀ, ਗਈ ਯਾਰ ਗਈ, ਮੋੜੀ ਯਾਰ ਮੋੜੀ, ਗਈ ਯਾਰ ਗਈ, ਮੋੜੀ ਯਾਰ ਮੋੜੀ। ਦਮ ਚੜ ਜਾਂਦਾ।
ਕੋਈ ਵਿੱਚ
ਕੋਈ ਵਿੱਚ ਰਾਈ ਭੈਣ ਚ ਦੀ ਸਾਲੀ ਨੇ ਪਾ ਭੰਗੜਾ ਰੁੱਤ ਭੰਗੜੇ ਦੀ ਆਈ ਵੇ ਤੂੰ ਪਾ ਭੰਗੜਾ ਰੁੱਤ ਭੰਗੜੇ ਦੀ ਆਈ, ਭੰਗੜਾ ਰੁੱਤ ਭੰਗੜੇ ਦੀ ਆਈ।
ਬਲੌਗ ਹੁਣ ਚੱਲ।
ਖੜ ਜਾ।
ਚੱਕੋਗੇ?
ਖੜ ਜਾ, ਕਿਹੜੀ ਆ?
ਮੈਂ ਆਪੀ ਪਾਉਂਗਾ।
ਖੜ ਜਾ, ਕੜਾ ਦੇ।
ਨਹੀਂ ਆਉਂਦਾ ਫਿਰ ਹੁਣ ਨਹੀਂ।
ਖੜ ਜਾ ਦੋ।
ਉਹ ਖੜ ਜਾ।
ਗਿੱਧਾ ਹੀ ਪਾਇਆ, ਬੋਲੀਆਂ ਹੀ ਪਾਈਆਂ, ਨੱਚ ਨੱਚ ਪੱਟਦਾ ਵੇੜਾ ਫੁੱਫੜਾ। ਮੈਨੂੰ ਲੱਗਦਾ ਫੁੱਫੜ ਪਾਦਾ ਨੱਚ ਨੱਚ ਵੜਦਾ।
ਇਹਦਾ ਹੀ ਪੱਟੂ ਹੁਣ ਕੱਲ ਤੱਕ। ਕੱਲ ਨੂੰ ਤਾਂ ਫਲੋਰ ਲਵਾਂਗੇ।
ਤੇ ਉਹ ਲੱਡੂਆਂ ਨੂੰ ਗੇੜਾ।
ਆਮਣੇ ਆਮਣੇ ਆ ਪਾ, ਤੂੰ ਪਾ, ਤੂੰ ਪਾ ਗਿਆ।
ਉਹ ਬਾਰੀ ਵਰਤੀ ਖੱਟਣ ਗਿਆ ਸੀ।
ਓ ਕੀ ਖੱਟ ਕੇ ਲਿਆਂਦਾ?
ਬਾਰੀ ਵਰਤੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਆਂਡੇ, ਸੋਹਣੀਆਂ ਬਹੂਆਂ ਦੇ ਖਸਮ ਮਾਂਜਦੇ ਭਾਂਡੇ।
ਗਿੱਧਾ ਵੀ ਪਾਈ ਆ, ਨਾਲੇ ਬੋਲੀਆਂ ਵੀ ਪਾਈਆਂ।
ਗਿੱਧਾ ਵੀ ਪਾਇਆ।
ਨਾਲੇ ਬੋਲੀਆਂ ਵੀ ਪਾਈਆਂ।
ਕੱਲ ਨੂੰ ਮੈਨੂੰ ਮਾਈਕ ਦੇ ਦਿਓ ਮੈਂ।
ਆ ਦੇਖਾ ਚੱਲ ਰਿਹਾ ਇੱਧਰ।
ਜਾਗੋ ਦੀ ਦਾ ਕੱਚ ਕਰ ਦਾਂਗੇ, ਪਤਾ ਲੱਗੂ।
ਹੁਣ ਦੇ ਲੱਡੂਆਂ ਨੂੰ ਗੇੜਾ।
ਚੱਕ ਦੇ, ਚੱਕ ਦੇ, ਚੱਕ ਦੇ। ਆਮਣੇ।
ਆਮਣੇ।
ਇੰਨਾ ਟਾਈਮ ਨਹੀਂ ਚਾਹੀਦਾ, ਨਾਲ ਚੱਕਿਆ।
ਆਮਣੇ ਆਪ ਆ ਗਿਆ। ਹਾਂ।
ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜੇ ਤੇ ਮੋਟੀ ਹੁੰਦੀ ਜਾਂਦੀ ਨੀ ਗਿੱਜ ਗਈ, ਪੀਜੇ ਤੇ।
ਪਤਲੀ ਹੋ ਜਾਏਗੀ ਹੁਣ ਤਾਂ, ਪਤਲੀ ਹੋ ਜਾਏਗੀ। ਚੱਕ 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 ਮਨਿੰਦਰ ਫੋਨ ਨਾਲ।
ਮੈਂ ਕਿੰਨਾ ਕਿੰਨਾ ਕੁ ਹੋਇਆ ਤੇਰੇ ਸਾਹਮਣੇ, ਕੋਈ ਚੱਕਰ ਨਹੀਂ।
ਓ ਯਾਰ, ਆਪਾਂ ਹੀ ਤਾਂ ਹੈਗੇ ਆ ਉਰੇ, ਨਰਵਸ ਹੋਣ ਵਾਲੀ ਕਿਹੜੀ ਗੱਲ ਆ? ਕੰਜਰੀਏ ਮੈਨਾ ਤੇਰੀ ਨੂੰਹ ਨੀ ਸੱਸੇ, ਕੰਜਰੀਏ ਮੈਨਾ ਤੇਰੀ ਨੂੰਹ ਨੀ ਸੱਸੇ, ਕੰਜਰੀਏ।
ਚੱਲ ਬਾਈ। ਗਿੱਧਾ ਹੀ ਪਾਇਆ, ਬੋਲੀਆਂ ਹੀ ਪਾਈਆਂ, ਨੱਚ ਨੱਚ ਪੱਟਦਾ ਬੇੜਾ, ਫੁੱਫੜਾ ਦੇ ਲੱਡੂਆਂ ਨੂੰ ਗੇੜਾ।
ਦੇ ਲੱਡੂਆਂ ਨੂੰ ਗੇੜਾ ਫੁੱਫੜਾ, ਦੇ ਲੱਡੂਆਂ ਨੂੰ ਗੇੜਾ, ਦੇ ਦੇ ਲੱਡੂਆਂ ਨੂੰ ਗੇੜਾ ਤੇ ਗੇੜਾ। ਨੱਚ ਨੱਚ ਪੱਟ ਦੇ ਬੇੜਾ ਫੁੱਫੜਾ, ਨੱਚ ਨੱਚ ਪੱਟ ਦੇ ਬੇੜਾ ਫੁੱਫੜਾ।
ਫੁੱਫੜ ਦਾ ਬੋਤਲਾਂ ਨੂੰ ਦਊ।